ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਇੱਥੇ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੈਂ ਇੱਥੇ ਲੱਗੀ ਸੀਗੀ ਜੀ ਆਲੂ ਦੇ ਪਰੌਂਠੇ ਬਣਾਉਣ। ਆਪਾਂ ਬਿਨਾਂ ਆਲੂ ਉਬਾਲੇ ਤੇ ਬਿਨਾਂ ਆਟਾ ਗੁੰਨੇ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਜੀ ਇੱਥੇ ਆਲੂ ਦੇ ਪਰੌਂਠੇ। ਬਹੁਤ ਹੀ ਸੌਫਟ ਤੇ ਸਵਾਦ ਬਣਦੇ ਆ ਤੇ ਤੁਸੀਂ ਵੀ ਆਪਣੇ ਘਰੇ ਟਰਾਈ ਕਰਿਓ, ਜ਼ਰੂਰ ਬਣਾ ਕੇ ਦੇਖਿਓ। ਤੇ ਮੈਂ ਇੱਥੇ ਤਿੰਨ ਚਾਰ ਆਲੂ ਲੈ ਲਏ ਤੇ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਦੇਣਾ ਵਾ ਹੁਣ। ਤੇ ਅੱਗੇ ਅੱਗੇ ਦਾ ਪ੍ਰੋਸੈਸ ਦੇਖਿਓ ਤੁਸੀਂ ਕੀ ਕੁਝ ਕਰਦੇ ਆ ਤੇ ਬਣੇ ਰਹੋ ਜੀ ਵਲੌਗ ਦੇ ਨਾਲ। ਇੱਥੇ ਆਪਾਂ ਮੋਟੇ ਸਾਈਡ ਦੇ ਨਾਲ ਆ ਜਿਹੜਾ ਹਾਂ ਆਪਣੇ ਕੱਦੂ ਆ, ਉਹ ਆਲੂ ਆ, ਉਹ ਆਪਾਂ ਕੱਦੂਕਸ਼ ਕਰਨੇ ਆ, ਬਰੀਕ ਸਾਈਡ ਦੇ ਨਾਲ ਨਹੀਂ ਕਰਨੇ ਹੈਗੇ। ਤੇ ਮੈਂ ਹੁਣ ਆਹ ਸਾਰੇ ਆਲੂ ਕੱਦੂਕਸ਼ ਕਰਦਾ ਤੇ ਅੱਗੇ ਅੱਗੇ ਤੁਹਾਨੂੰ ਦਿਖਾਉਂਦੀ ਹਾਂ ਕਿ ਕੀ ਕੀ ਪ੍ਰੋਸੈਸ ਹੁੰਦਾ। ਬਹੁਤ ਹੀ ਸੌਫਟ ਬਣਦੇ ਆ ਤੇ ਬਹੁਤ ਹੀ ਸਵਾਦ ਟੇਸਟੀ ਬਣਦੇ ਆ ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਬਹੁਤ ਹੀ ਘੱਟ ਟਾਈਮ ਲੱਗਦਾ ਵਾ ਨਾਲੇ ਇਹਨਾਂ ਨੂੰ ਬਣਾਉਣ ਦੇ ਵਿੱਚ। ਤੇ ਜੇਕਰ ਆਪਾਂ ਨੂੰ ਛੇਤੀ ਹੋਵੇ, ਬੱਚੇ ਆਲੂ ਦੇ ਪਰੌਂਠੇ ਮੰਗਣ, ਤਾਂ ਆਪਾਂ ਇਸ ਤਰੀਕੇ ਦੇ ਨਾਲ ਬਣਾ ਸਕਦੇ ਹਾਂ, ਕਿਉਂਕਿ ਆਪਾਂ ਨੂੰ ਆਲੂ ਉਬਾਲਣ ਨੂੰ ਹੈ ਨਾ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਵਾ। ਫਿਰ ਆਪਾਂ ਆਟਾ ਗੁੰਨਦੇ ਹਾਂ, ਫਿਰ ਆਲੂ ਉਬਾਲਦੇ ਹਾਂ ਤੇ ਪਰ ਲੇਕਿਨ ਹਾਂ ਉਹ ਵਾਲਾ ਝੰਜਟ ਆ ਜਿਹੜਾ ਆਪਾਂ ਸਾਰਾ ਚੱਕ ਦੇਣਾ ਵਾ। ਤੁਸੀਂ ਦੇਖਿਓ। ਮੈਂ ਇੱਥੇ ਕੱਦੂਕਸ਼ ਕਰਦਾ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਲਓ ਜੀ, ਆਲੂ ਆਪਾਂ ਸਾਰੇ ਆਪਣੇ ਜਿਹੜੇ ਕੱਦੂਕਸ਼ ਕਰ ਲਏ ਤੇ ਆਪਾਂ ਹੁਣ ਇਹਨੂੰ ਇੱਕ ਬਾਊਲ ਦੇ ਵਿੱਚ ਪਾ ਲਾਂਗੇ ਸਾਰੇ ਆਲੂਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕੁਝ ਪਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਲੂ ਕੱਦੂਕਸ਼ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਬਰੀਕ ਕੱਟਿਆ ਹੋਇਆ ਪਿਆਜ਼, ਛੋਟਾ ਜਿਹਾ ਕੱਟ ਲਿਆ ਮੈਂ। ਤੇ ਉਸ ਤੋਂ ਬਾਅਦ ਵਿੱਚ ਪਾਵਾਂਗੇ ਜੀ ਆਪਾਂ ਇਹਦੇ ਵਿੱਚ, ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ। ਹਰੀ ਮਿਰਚ ਪਾਉਣ ਤੋਂ ਬਾਅਦ ਵਿੱਚ ਜੀ ਆਪਾਂ ਇਹਦੇ ਵਿੱਚ ਪਾਵਾਂਗੇ, ਤੇ ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ ਤੇ ਆਪਣੇ ਘਰ ਦਾ ਪੀਸਿਆ ਹੋਇਆ ਮਸਾਲਾ। ਤੇ ਹੁਣ ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਆਪਾਂ ਇਹਦੇ ਵਿੱਚ ਫਿਰ ਪਾਵਾਂਗੇ ਜੀ ਇੱਕ ਕੌਲੀ ਆਟੇ ਦੀ।
ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਇਹਦੇ ਵਿੱਚ ਪਹਿਲਾਂ ਹੀ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਪਹਿਲਾਂ ਜਿਹੜਾ ਆਲੂਆਂ ਦੇ ਵਿੱਚ ਪਾਣੀ ਹੋਊਗਾ, ਉਹ ਆਟੇ ਨੇ ਉਹਦੇ ਵਿੱਚ ਰਲ ਜੂਗਾ। ਇਸ ਕਰਕੇ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਫਿਰ ਦੇਖਾਂਗੇ ਕਿ ਕਿੰਨਾ ਕੁ ਪਾਣੀ ਪੈਂਦਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰ ਕਰਕੇ ਹੈ ਨਾ ਪਾਣੀ ਆ ਜਿਹੜਾ ਆਪਣਾ ਉਹ ਪਾਵਾਂਗੇ। ਪਹਿਲਾਂ ਆਪਾਂ ਇੱਕ ਕੌਲੀ ਪਾ ਲਈਏ, ਕਿਉਂਕਿ ਹਾਂ ਇੱਕ ਕੌਲੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਪੈ ਹੀ ਜਾਣੀ ਆ। ਮੈਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪੇਸਟ ਬਣਾ ਲਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਲਓ ਜੀ, ਆਪਾਂ ਚੰਗੀ ਤਰ੍ਹਾਂ ਪੇਸਟ ਆ ਇਹਦਾ ਆਪਾਂ ਤਿਆਰ ਕਰ ਲਿਆ। ਤੇ ਤੁਸੀਂ ਇਹਨੂੰ ਨਾ ਬਾਹਲਾ ਜ਼ਿਆਦਾ ਗਾੜ੍ਹਾ ਰੱਖਣਾ ਤੇ ਨਾ ਹੀ ਜ਼ਿਆਦਾ ਪਤਲਾ ਕਰਨਾ ਵਾ। ਤੇ ਹੁਣ ਆਪਾਂ ਇਹਨੂੰ ਹੈ ਨਾ 5 ਮਿੰਟ ਦੇ ਵਾਸਤੇ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ, ਤਾਂ ਕਿ ਜਿਹੜਾ ਹੁਣ ਆਪਣਾ ਆਟਾ ਆ ਉਹ ਸੈੱਟ ਹੋ ਜਾਵੇ। ਲਓ ਜੀ, ਆਪਣਾ ਜਿਹੜਾ ਇੱਥੇ ਬਣਾਇਆ ਹੋਇਆ ਸੀ ਆਪਾਂ ਬੈਟਰ, ਤੇ ਉਹ ਚੰਗੀ ਤਰ੍ਹਾਂ ਸੈੱਟ ਹੋ ਚੁੱਕਿਆ। ਤੇ ਹੁਣ ਮੈਂ ਤੁਹਾਨੂੰ ਇੱਧਰ ਆਪਾਂ ਤਵਾ ਰੱਖ ਲਿਆ ਤੇ ਘਿਓ ਗਰਮ ਕਰਨ ਲੱਗੇ ਹੋਏ ਆ, ਤੇ ਫਿਰ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ ਜੀ ਪਰੌਂਠੇ। ਹਾਂਜੀ, ਲਓ ਜੀ, ਤਵਾ ਆਪਣਾ ਗਰਮ ਹੋ ਗਿਆ। ਇਹਦੇ ਉੱਤੇ ਪਹਿਲਾਂ ਆਪਾਂ ਸਾਰੇ ਪਾਸੇ ਘਿਓ ਲਾ ਲਾਂਗੇ, ਤਾਂ ਕਿ ਆਪਣਾ ਜਿਹੜਾ ਪਰੌਂਠਾ ਆ ਨੀਚੇ ਵਾਲੀ ਸਾਈਡ ਉਹ ਨਾ ਚਿਪਕੇ। ਆਪਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ। ਆਪਾਂ ਇਹਨੂੰ ਇੰਨਾ ਇੰਨਾ ਕੁ ਹੀ ਰੱਖਣਾ ਜਿੱਦਾਂ ਆਪਾਂ ਪਰੌਂਠੇ ਬਣਾਉਂਦੇ ਹੁੰਦੇ ਆ। ਆਪਾਂ ਇਹਦੇ ਵਿੱਚ ਜਿਹੜਾ ਆਪਣੇ ਗੈਸ ਦਾ ਫਲੇਮ ਆ ਉਹ ਥੋੜ੍ਹਾ ਜਿਹਾ ਸਲੋ ਰੱਖਣਾ, ਤਾਂ ਕਿ ਹੁਣ ਆਪਣੇ ਆਲੂ ਆ ਜਿਹੜੇ ਉਹ ਚੰਗੀ ਤਰ੍ਹਾਂ ਪੱਕ ਜਾਣ। ਹਾਂਜੀ, ਜੇ ਆਪਾਂ ਹੈ ਨਾ ਫੁੱਲ ਰੱਖਾਂਗੇ, ਫਿਰ ਆਪਣੇ ਜਿਹੜੇ ਆਲੂ ਆ ਉਹ ਥੋੜ੍ਹੇ ਜਿਹੇ ਕੱਚੇ ਰਹਿ ਜਾਣਗੇ। ਇਸ ਕਰਕੇ ਆਪਾਂ ਆਲੂ ਆ ਇਹ ਪਰਾਂਠਾ ਹੈ ਜਿਹੜਾ ਹੁਣ ਇੱਦਾਂ ਬਣਦਾ, ਜਿੱਦਾਂ ਨਾ ਸੌਫਟ ਸੌਫਟ ਪੂੜੇ ਬਣਦੇ ਹੁੰਦੇ ਆ, ਉੱਕਣ ਦਾ ਬਣਦਾ ਹੁੰਦਾ, ਸੌਫਟ ਸੌਫਟ ਬਿਲਕੁਲ ਹੀ। ਬਹੁਤ ਹੀ ਵਧੀਆ ਬਣਦਾ। ਤੁਸੀਂ ਵੀ ਆਪਣੇ ਘਰੇ ਬਣਾ ਕੇ ਦੇਖਿਓ ਇਹਨੂੰ। ਤੇ ਕੋਈ ਵੀ ਹੁਣ ਇਹਦੇ ਵਿੱਚ ਇੰਨੀ ਜ਼ਿਆਦਾ ਮਿਹਨਤ ਨਹੀਂ ਆਉਂਦੀ, ਕਿਉਂਕਿ ਆਪਾਂ ਆਟਾ ਵੀ ਨਹੀਂ ਗੁੰਨਣਾ ਹੈਗਾ ਤੇ ਆਪਾਂ ਹੁਣ ਇਹਦੇ ਵਿੱਚ ਜਿਹੜੇ ਆਲੂ ਆ ਜਿਹੜੇ ਆਪਾਂ ਉਹ ਵੀ ਨਹੀਂ ਉਬਾਲਣੇ ਹੈਗੇ। ਹਾਂਜੀ, ਲਓ ਜੀ, ਆਪਣਾ ਆਲੂ ਦਾ ਪਰਾਂਠਾ ਬਣ ਕੇ ਜਿਹੜਾ ਉਹ ਰੈਡੀ ਹੋ ਗਿਆ। ਤੇ ਇਸੇ ਤਰੀਕੇ ਦੇ ਨਾਲ ਹੈ ਨਾ, ਹਾਂ, ਆਪਾਂ ਇੱਕ ਇੱਕ ਕਰਕੇ ਜਿਹੜੇ ਸਾਰੇ ਆਲੂ ਦੇ ਪਰੌਂਠੇ ਆ ਉਹ ਆਪਾਂ ਬਣਾ ਲਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਸਾਰੇ ਬਣਾ ਕੇ। ਜੀ, ਆਪਣੇ ਪਰੌਂਠੇ ਬਣ ਕੇ ਰੈਡੀ ਹੋ ਚੁੱਕੇ ਆ। ਸਾਰਾ ਆਪਣਾ ਬੈਟਰ ਆ ਖਤਮ ਹੋ ਗਿਆ। ਬਾਕੀ ਸਾਰਿਆਂ ਨੇ ਨਾਲ ਦੀ ਨਾਲ ਖਾ ਲਿਆ, ਇੰਨੇ ਜ਼ਿਆਦਾ ਸਵਾਦ ਬਣੇ ਹੋਏ ਸੀਗੇ ਕਿ ਛੱਡੇ ਹੀ ਨਹੀਂ ਹੈਗੇ। ਸਾਰਿਆਂ ਨੇ ਹੈ ਨਾ ਹਾਂ ਇਹ ਪਰੌਂਠੇ ਆ ਜਿਹੜੇ ਬਹੁਤ ਲਾਈਕ ਕੀਤੇ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣੇ ਹੋਏ ਸੀਗੇ। ਤੇ ਬਾਕੀ ਤੁਸੀਂ ਵੀ ਆਪਣੇ ਘਰੇ ਬਣਾ ਕੇ ਦੇਖਿਓ ਜੀ, ਬਹੁਤ ਘੱਟ ਟਾਈਮ ਲੱਗਦਾ ਤੇ ਬਹੁਤ ਹੀ ਸਵਾਦ ਬਣਦੇ ਆ ਤੇ ਬਹੁਤ ਹੀ ਸੌਫਟ ਸੌਫਟ ਵੀ ਬਣਦੇ ਆ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।